ਇੱਕ ਨਾ ਵੈਦ ਜੀ, ਸੈੱਲਾਂ ਦੀ ਦਿੱਕਤ ਬਹੁਤ ਆਉਂਦੀ ਹੈ ਕਿ ਕਹਿੰਦੇ ਸੈੱਲ ਘਟ ਗਏ।
ਮੈਂ ਘਰ ਹੀ ਦੱਸ ਦਿੰਦਾ ਵਾਂ, ਉਹ ਤੱਕ ਮਤਲਬ ਠੀਕ ਹੋ ਜਾਣਗੇ, ਪਲੇਟਲੈਟ ਸੈੱਲ ਉਹਨਾਂ ਦੇ ਅਪ ਹੋ ਜਾਣਗੇ। ਨਿੰਮ ਦੇ ਪੱਤੇ ਲੈ ਲਓ, ਗਲੋ ਲੈ ਲਓ, ਪੁਦੀਨੇ ਦੇ ਪੱਤੇ ਲੈ ਲਓ ਤੇ ਇਹਦੇ ਪੱਤੇ ਲੈ ਕੇ ਉਹਦਾ ਰਸ ਕੱਢ ਲਓ, ਤੁਲਸੀ ਦੇ ਪੱਤੇ ਲੈ ਲਓ, ਇਹਦਾ ਰਸ ਕੱਢ ਕੇ ਪੀਓ।
ਹਾਂ ਹੂੰ
ਦੋ ਦਿਨ ਦੇ ਵਿੱਚ ਵੀਹ ਤੀਹ ਹਜ਼ਾਰ ਚੜ੍ਹ ਜਾਣਗੇ ਇੱਕਦਮ ਹੀ।
ਹੂੰ
ਅੱਜ ਲੈ ਲਓ, ਸਵੇਰ ਨੂੰ ਪੰਜਾਹ ਹਜ਼ਾਰ ਵੱਧ ਜਾਣਗੇ। ਪਿੱਤੇ ਦੀ ਪਥਰੀ ਵੀ ਨਿਕਲ ਜਾਂਦੀ ਆ, ਗੁਰਦੇ ਦੀ ਵੀ ਨਿਕਲ ਜਾਂਦੀ ਆ। ਉਹਨਾਂ ਦੇ ਪਰਹੇਜ਼ ਕਰਨੇ ਜ਼ਰੂਰੀ ਹੁੰਦੇ ਆ, ਲੇਕਿਨ ਜਿਹੜੇ ਪਰਹੇਜ਼ ਕਰ ਜਾਂਦੇ ਆ ਉਹਨਾਂ ਦੀ ਪਥਰੀ ਨਿਕਲ ਜਾਂਦੀ ਆ, ਜਿਹੜੇ ਪਰਹੇਜ਼ ਨਹੀਂ ਕਰਦੇ ਉਹਨਾਂ ਦੀ ਥੋੜ੍ਹਾ ਨਿਕਲ ਜਾਂਦੀ ਆ, ਲੇਕਿਨ ਟਾਈਮ ਲੱਗਦਾ।
ਹੂੰ ਹੂੰ ਕਿੰਨੀ ਕੁ ਵੱਡੀ ਪੱਥਰੀ ਹੋਵੇ ਉਹ ਵੀ ਨਿਕਲ ਜੂਗੀ ਜਾਂ ਐਮ ਐਮ ਕਿੰਨੇ ਕੁ ਤੱਕ ਦੀ?
ਅਤੇ ਪੰਜ ਸੱਤ ਐਮ ਐਮ ਦੀ ਹੋਵੇ ਤਾਂ ਇੱਕ ਮਹੀਨੇ ਵਿੱਚ ਹੀ ਨਿਕਲ ਜਾਂਦੀ ਆ।
ਉਹਦੇ ਲਈ ਕੋਈ ਆਪਰੇਸ਼ਨ ਕਰੋਗੇ ਤੁਸੀਂ ਫਿਰ ਕਿਵੇਂ?
ਨਹੀਂ, ਕੋਈ ਆਪਰੇਸ਼ਨ ਦੀ ਲੋੜ ਨਹੀਂ ਹੈ, ਆਪਣੀ ਸਪਲੀਮੈਂਟ ਦੇ ਦਿੰਦੇ ਆ, ਉਹਨਾਂ ਸਪਲੀਮੈਂਟ ਦੇ ਨਾਲ ਇਹ ਬਾਹਰ ਨਿਕਲ ਜਾਂਦੀ ਹੈ।
ਹੂੰ ਹੂੰ ਉਹ ਦੁਬਾਰਾ ਤੋਂ ਵੀ ਕਹਿੰਦੇ ਬਣ ਜਾਂਦੀ ਹੈ ਫਿਰ ਵੀ ਐਦਾਂ ਕੋਈ
ਨਹੀਂ ਨਹੀਂ, ਗੁਰਦੇ ਵਿੱਚ ਬਣਦੀ ਹੈ, ਪਿੱਤੇ ਵਿੱਚ ਤਾਂ ਇੱਕ ਵਾਰੀ ਨਿਕਲ ਗਈ, ਮੁੜ ਕੇ ਨਹੀਂ ਬਣਦੀ।
ਇਹ ਫਿਰ ਕੋਈ ਆਪਰੇਸ਼ਨ ਵਗੈਰਾ ਕਰਦੇ ਹੋ ਨਾਲ ਕਿਵੇਂ?
ਨਹੀਂ ਜੀ, ਆਪਰੇਸ਼ਨ ਨਹੀਂ ਸਾਡੇ ਕੋਲੇ ਹੁੰਦਾ, ਸਾਡੇ ਕੋਲ ਜੜੀਆਂ ਬੂਟੀਆਂ ਨਾਲ ਇਲਾਜ ਹੁੰਦੇ ਆ।
ਜੜੀ ਬੂਟੀਆਂ ਨਾਲ ਹੀ।
ਹਾਂਜੀ ਹਾਂਜੀ। ਕਹਿੰਦੇ ਸਰ ਦੁਖਦਾ, ਮੈਨੂੰ ਹੁਣੇ ਦੱਸ ਦਿਓ, ਮੈਂ ਇੱਕ ਮਿੰਟ 'ਚ ਸਰ ਹਟਾ ਦੂੰਗਾ।
ਤੁਹਾਡੀ ਜਿਹੜੀ ਜੜੀ ਬੂਟੀਆਂ ਨਾਲ ਤੇ?
ਹਾਂ, ਜੜੀ ਬੂਟੀਆਂ ਨਾਲ ਜੀ, ਇੱਕ ਮਿੰਟ ਦੇ ਅੰਦਰ ਅੰਦਰ।
ਅੱਛਾ, ਨਾਲ ਦੀ ਨਾਲ ਹੀ ਮਤਲਬ ਅਸਰ ਸ਼ੁਰੂ, ਉਹ ਸਿਰ ਦੁਖੂਗਾ ਨਹੀਂ?
ਹਾਂਜੀ, ਇੱਕ ਮਿੰਟ, ਬਿਲਕੁਲ ਨਹੀਂ। ਉਹਨੂੰ ਠੀਕ ਕਰਨ ਵਾਸਤੇ ਲੀਵਰ ਨੂੰ ਮੈਂ ਇਹ ਕਹਿ ਕਹਿੰਦਾ ਵੀ ਤੁਸੀਂ ਦਸ ਦਿਨ ਭੁੱਖ ਭੁੱਖ ਹੜਤਾਲ ਕਰ ਦਿਓ, ਸਿਰਫ ਜੂਸ ਪੀਓ, ਅੰਨ ਬੰਦ ਕਰ ਦਿਓ, ਲੀਵਰ ਵੈਸੇ ਹੀ ਠੀਕ ਹੋ ਜਾਂਦਾ।
ਫ੍ਰੀ ਦੇ ਵਿੱਚ ਦਵਾਈ ਦੇ ਦਿੰਦੇ ਹੋ?
ਫ੍ਰੀ ਦੇ ਦੂੰਗਾ।
ਜਿਹੜੀ ਮਰਜ਼ੀ ਪ੍ਰੋਬਲਮ ਹੋਵੇ ਉਹਨਾਂ ਨੂੰ ਕਿਵੇਂ?
ਇਹ ਸੇਵਾ ਜੀ, ਇਹ ਇਹ ਸੇਵਾ ਜਿਹੜੀ ਹੈ ਨਾ, ਜੇ ਅਸੀਂ ਗਰੀਬਾਂ ਦੀ ਸੇਵਾ ਕਰਾਂਗੇ ਤੇ ਉਹ ਪਰਮਾਤਮਾ ਵਾਹਿਗੁਰੂ ਆ ਜਿਹੜਾ, ਉਹ ਸਾਡੇ 'ਤੇ ਆਪਣੇ ਆਪ ਹੀ ਕਿਰਪਾ ਕਰਦਾ।
ਅੱਛਾ ਜੀ। ਹੂੰ ਹੂੰ ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਦੀਪਕ ਚਾਨਣਾ ਸਵਾਗਤ ਕਰਦਾ। ਅੱਜ ਕੱਲ ਦੇ ਸਮੇਂ ਦੇ ਵਿੱਚ ਹਰ ਇੱਕ ਵਿਅਕਤੀ ਕਿਸੇ ਨਾ ਕਿਸੇ ਬਿਮਾਰੀ ਦੇ ਨਾਲ ਜੂਝ ਰਿਹਾ ਹੈ, ਚਾਹੇ ਉਹ ਜੋੜਾਂ ਦੇ ਦਰਦਾਂ ਦੀ ਗੱਲ ਹੋਵੇ, ਚਾਹੇ ਉਹ ਗੋਡਿਆਂ ਮੋਢਿਆਂ ਦਾ ਦਰਦ ਹੋਵੇ, ਚਾਹੇ ਉਹ ਬੀਪੀ ਲੋ ਜਾਂ ਹਾਈ ਦੀ ਗੱਲ ਹੋਵੇ। ਹਰ ਇੱਕ ਵਿਅਕਤੀ ਨੂੰ, ਹਰ ਇੱਕ ਘਰ ਦੇ ਵਿੱਚ ਇੱਕ ਵਿਅਕਤੀ ਨੂੰ ਕਿਸੇ ਨਾ ਕਿਸੇ ਬਿਮਾਰੀ ਦੇ ਨਾਲ ਪਰੇਸ਼ਾਨੀ ਆਂਦੀ ਉਹ ਆਂਦੀ ਹੈ। ਤਾਂ ਅਸੀਂ ਅੱਜ ਪਹੁੰਚੇ ਸੀਗੇ ਗੁਰੂ ਨਾਨਕ ਆਯੁਰਵੈਦਿਕ ਦਵਾਖਾਨਾ, ਜਿੱਥੇ ਹਰ ਇੱਕ ਬਿਮਾਰੀ ਦਾ ਇਲਾਜ ਆਯੁਰਵੈਦ ਤਰੀਕੇ ਦੇ ਨਾਲ ਕੀਤਾ ਜਾਂਦਾ ਹੈ, ਜਿੱਥੇ ਵੈਦ ਦਰਸ਼ਨ ਸਿੰਘ ਸਾਡੇ ਨਾਲ ਮੌਜੂਦ ਨੇ। ਉਹਨਾਂ ਤੋਂ ਜਾਣਦੇ ਹਾਂ ਕਿਸ ਤਰ੍ਹਾਂ ਉਹ ਇਲਾਜ ਕਰਦੇ ਨੇ ਤੇ ਕਿਹੜੀਆਂ-ਕਿਹੜੀਆਂ ਬਿਮਾਰੀਆਂ ਦਾ ਇਲਾਜ ਉਹਨਾਂ ਦੇ ਦਵਾਖਾਨੇ ਦੇ ਵਿੱਚ ਕੀਤਾ ਜਾਂਦਾ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਵੈਦ ਸਾਹਿਬ ਦਾ। ਵੈਦ ਜੀ, ਸਵਾਗਤ ਹੈ ਬਹੁਤ-ਬਹੁਤ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਤੁਹਾਡੇ ਜੀ ਆਇਆਂ ਨੂੰ ਜੀ।
ਹੋਰ ਠੀਕ ਠਾਕ ਹੋ ਵੈਦ ਜੀ?
ਹਾਂ, ਚੜ੍ਹਦੀ ਕਲਾ ਜੀ।
ਵੈਦ ਜੀ, ਅੱਜ ਕੱਲ੍ਹ ਦੇ ਸਮੇਂ ਦੀ ਗੱਲ ਕਰੀਏ, ਆਪਣਾ ਖਾਣ ਪੀਣ ਕੁਝ ਅਜਿਹਾ ਹੋ ਚੁੱਕਿਆ ਹੈ ਕਿ ਹਰ ਘਰ ਦੇ ਵਿੱਚ ਕੋਈ ਨਾ ਕੋਈ ਵਿਅਕਤੀ ਕਿਸੇ ਨਾ ਕਿਸੇ ਬਿਮਾਰੀ ਦੇ ਨਾਲ ਜੂਝ ਹੀ ਰਿਹਾ ਹੈ। ਸਭ ਤੋਂ ਪਹਿਲਾਂ ਮੈਂ ਇਹੀ ਜਾਣਨਾ ਚਾਹਾਂਗਾ ਕਿ ਮੇਨ ਕਾਰਨ ਕੀ ਹੈਗਾ ਵੀ ਬਿਮਾਰੀਆਂ ਲੱਗ ਕਿਉਂ ਰਹੀਆਂ ਇੰਨੀਆਂ?
ਬਿਮਾਰੀਆਂ ਦਾ ਕਾਰਨ ਇਹ ਆ ਕਿ ਸਾਡੇ ਜਿੰਨੀਆਂ ਵੀ ਅਸੀਂ ਫਸਲਾਂ ਪੈਦਾ ਕਰਦੇ ਹਾਂ, ਚਾਹੇ ਸਬਜ਼ੀਆਂ ਤੋਂ ਲੈ ਕੇ ਆਪਾਂ ਆਪਣੀਆਂ ਕਣਕ, ਝੋਨਾ ਜੋ ਵੀ ਹੈ ਆਪਾਂ ਕਰਦੇ ਹਾਂ, ਉਹਨਾਂ ਸਪਰੇਆਂ ਹੋ ਰਹੀਆਂ ਨੇ।
ਹੂੰ ਹੂੰ ਜੀ।
ਜਿੰਨੀ ਪੈਸਟੀਸਾਈਡ ਆਪਣੇ ਪੰਜਾਬ ਦੇ ਵਿੱਚ ਪੈ ਰਹੀ ਆ, ਤਕਰੀਬਨ ਸੱਠ ਪਰਸੈਂਟ ਇੱਥੇ ਪੈ ਰਹੀ ਆ, ਚਾਲੀ ਪਰਸੈਂਟ ਪੂਰੇ ਇੰਡੀਆ ਦੇ ਸਟੇਟਾਂ ਵਿੱਚ ਪੈ ਰਹੀ ਆ।
ਜੀ।
ਜਦ ਤੱਕ ਉਹ ਨਹੀਂ ਹਟਦੀਆਂ, ਸਾਡੇ ਬਿਮਾਰੀਆਂ ਦੇ ਕਾਰਨ ਇਹ ਬਣਦੇ ਆ।
ਹੂੰ
ਸੈਕੰਡ, ਸਾਡੇ ਜੰਕ ਫੂਡ ਨੇ, ਜਿਹੜੇ ਜੰਕ ਫੂਡ ਜੰਕ ਫੂਡ ਅਸੀਂ ਖਾਂਦੇ ਆ ਬਾਜ਼ਾਰ ਦੇ ਵਿੱਚ, ਉਹ ਸਾਰੇ ਕੈਮੀਕਲ ਨੇ, ਉਹਨਾਂ ਦੇ ਨਾਲ ਬਿਮਾਰੀਆਂ ਜਿਹੜੀਆਂ ਨੇ ਉਹ ਫੈਲਦੀਆਂ ਨੇ ਬਾਈ ਡੀਟੌਕਸਨ।
ਜੀ, ਹੂੰ ਹੂੰ
ਡੀਟੌਕਸਨ ਉੱਥੋਂ ਆਉਂਦੇ ਨੇ, ਬਾਕੀ ਜ਼ਹਿਰਾਂ ਨੇ, ਅਸੀਂ ਉਹ ਖਾਈ ਜਾਂਦੇ ਆ, ਉਹਨਾਂ ਦੇ ਨਾਲ ਸਾਡੀਆਂ ਬਿਮਾਰੀਆਂ ਪੈਦਾ ਹੋ ਜਾਂਦੀਆਂ ਨੇ।
ਹੂੰ ਕਿਹੜੀ ਕਿਹੜੀ ਬਿਮਾਰੀ ਦਾ ਇਲਾਜ ਆਪਣੇ ਦਵਾਖਾਨਾ ਦੇ ਵਿੱਚ ਜਿਹੜਾ ਕੀਤਾ ਜਾਂਦਾ ਤੇ ਕਿਸ ਤਰੀਕੇ ਦੇ ਨਾਲ ਕੀਤਾ ਜਾਂਦਾ?
ਜਿਹੜੀਆਂ ਵੀ ਆਪਣੀਆਂ ਬਿਮਾਰੀਆਂ ਇੱਥੇ ਕੋਈ ਵੀ ਹੈ, ਚਾਹੇ ਗੋਡੇ ਦਰਦ ਕਰਦੇ ਆ, ਮੋਢੇ ਦਰਦ ਕਰਦੇ ਆ, ਸਰਵਾਈਕਲ ਆ, ਮਾਈਗ੍ਰੇਨ ਆ, ਗਠੀਆ ਵਾ, ਸ਼ੂਗਰ ਹੈ, ਪਿੱਤੇ ਦੀ ਪਥਰੀ ਆ, ਗੁਰਦੇ ਦੀ ਪਥਰੀ ਆ, ਇਹਦੇ ਕਾਰਨ ਕੀ ਆ ਕਿ ਅਸੀਂ ਆਪਣਾ ਲਾਈਫ ਸਟਾਈਲ ਚੇਂਜ ਕਰ ਲਿਆ।
ਹੂੰ ਹੂੰ ਹੂੰ
ਜਦੋਂ ਅਸੀਂ ਕਹਿੰਦੇ ਹਾਂ ਵੀ ਲਾਈਫ ਸਟਾਈਲ ਚੇਂਜ ਕਰੋ, ਅਸੀਂ ਚੇਂਜ ਕਰਨ ਕਾ ਵਾਸਤੇ ਕਹਿੰਦੇ ਹਾਂ, ਅਤੇ ਉਹਨਾਂ ਨੂੰ ਪਰਹੇਜ਼ ਦੱਸ ਕੇ ਅਸੀਂ ਆਪਣੇ ਜਿਹੜੇ ਸਪਲੀਮੈਂਟ ਹੁੰਦੇ ਸਾਡੇ ਆਪਣੇ ਬਣਾਏ ਹੋਏ, ਉਹ ਅਸੀਂ ਦੇ ਦਿੰਦੇ ਹਾਂ ਅਤੇ ਪੇਸ਼ੈਂਟ ਠੀਕ ਹੋ ਜਾਂਦੇ ਆ।
ਹੂੰ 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 ਖਾਸ ਕਰਕੇ ਅੱਜ ਕੱਲ੍ਹ ਅੱਜ ਕੱਲ੍ਹ ਦੇ ਸਮੇਂ ਦੀ ਗੱਲ ਕਰੀਏ, ਉਮਰ ਕੁਝ ਵੀ ਨਹੀਂ ਹੁੰਦੀ, ਖਾਸ ਕਰਕੇ ਨੌਜਵਾਨਾਂ ਦੀ ਉਮਰ ਥੋੜ੍ਹੀ ਹੁੰਦੀ ਹੈ, ਪਰ ਉਹਨਾਂ ਦਾ ਵੀ ਬੀ ਪੀ ਲੋ ਰਹਿਣ ਲੱਗ ਜਾਂਦਾ, ਬੀ ਪੀ ਕਿਸੇ ਦਾ ਹਾਈ ਰਹਿਣ ਲੱਗ ਜਾਂਦਾ, ਉਹ ਉਹਦੇ ਕੀ ਕਾਰਨ ਬਣਦੇ ਵਾ ਜੀ?
ਅੱਜ ਦੇ ਸਮੇਂ ਦੇ ਵਿੱਚ ਜੰਕ ਫੂਡ ਬੱਚੇ ਬਹੁਤ ਖਾਂਦੇ ਆ, ਲੋਕਾਂ ਦੇ ਦਿਮਾਗ ਦੇ ਉੱਤੇ ਟੈਨਸ਼ਨ, ਸਟ੍ਰੈਸ, ਇਹ ਸਾਰੀਆਂ ਬਿਮਾਰੀਆਂ ਦੇ ਕਾਰਨ ਬਣਦੀ ਆ।
ਹੂੰ ਜੀ, ਹੂੰ ਹੂੰ
ਅਤੇ ਅੱਜ ਕੱਲ੍ਹ ਖਾਣਾ ਪੀਣਾ ਵੀ ਇਹੋ ਜਿਹਾ ਹੀ ਆ ਕਿ ਜਿਹੜਾ ਵੀ ਆਪਣੇ ਪੈਸਟੀਸਾਈਡ ਨਾਲ ਪੈਦਾ ਹੁੰਦਾ, ਉਹ ਜਾਂ ਜ਼ਹਿਰੀਲਾ ਹੀ ਆ, ਅਤੇ ਉਹਦੇ ਕਰਕੇ ਜਿਹੜੀਆਂ ਇਹ ਬਿਮਾਰੀਆਂ ਪੈਦਾ ਹੋ ਜਾਂਦੀਆਂ।
ਹੂੰ ਜਿਹੜੀ ਦਵਾਈ ਤੁਸੀਂ ਤਿਆਰ ਕਰਦੇ ਹੋ ਉਹ ਕਿਸ ਤਰੀਕੇ ਦੇ ਨਾਲ ਤਿਆਰ ਕਰਦੇ ਹੋ? ਉਹਦਾ ਕੋਈ ਨੁਕਸਾਨ ਵੀ ਹੁੰਦਾ, ਕੋਈ ਸਾਈਡ ਇਫੈਕਟ ਵਗੈਰਾ ਵੀ ਹੁੰਦੇ ਨੇ?
ਦੇਖੋ, ਆਪਾਂ ਰਸੋਈ ਦੇ ਵਿੱਚੋਂ ਹੁਣ ਤੱਕ ਐਡੇ ਵੱਡੇ ਹੋ ਗਏ ਹਾਂ, ਕੁਛ ਖਾਂਦੇ ਹਾਂ ਆਪਾਂ, ਖਾ ਰਹੇ ਹਾਂ ਨਾ, ਅਤੇ ਉਹਦੇ ਨਾਲ ਬਿਮਾਰੀਆਂ ਨਹੀਂ ਲੱਗਦੀਆਂ ਜਿੰਨੀਆਂ ਸਾਨੂੰ ਜੰਕ ਫੂਡ ਨਾਲ ਜਾਂ ਬਾਹਰਲੀਆਂ ਜਿਹੜੀਆਂ ਆਪਣੀ ਖਾਂਦੇ ਹਾਂ ਆਪਾਂ, ਉਹਨਾਂ ਦੇ ਨਾਲ ਲੱਗਦੀਆਂ ਨੇ।
ਹੂੰ ਜੀ, ਹੂੰ ਹੂੰ ਹੂੰ
ਅਤੇ ਇਹ ਕਾਰਨ ਇਹ ਸਾਡੇ ਕੋਲੇ ਜਿਹੜੀਆਂ ਹੈਗੀਆਂ ਨੇ, ਇਹ ਜੜੀਆਂ ਬੂਟੀਆਂ ਨੇ, ਇਹ ਟੋਟਲੀ ਜੜੀਆਂ ਬੂਟੀਆਂ ਦੇ ਨਾਲ ਇਲਾਜ ਕਰਦੇ
ਹੂੰ ਇਹ ਫਿਰ ਤੁਸੀਂ ਜੜੀ ਬੂਟੀਆਂ ਕਿੱਥੋਂ ਲੈ ਕੇ ਆਉਂਦੇ ਹੋ ਸਾਰੀਆਂ?
ਹਾਂ। ਜੜੀਆਂ ਬੂਟੀਆਂ ਅਸੀਂ ਕੁਝ ਲੁਧਿਆਣੇ ਤੋਂ ਲੈ ਕੇ ਆਉਂਦੇ ਹਾਂ, ਕੁਝ ਜਗਰਾਉਂ ਤੋਂ ਲੈ ਆਈਦੇ, ਜਿੱਥੋਂ ਆਮ ਖੇਤਾਂ ਵਿੱਚ ਹੀ ਮਿਲ ਜਾਂਦੀਆਂ ਨੇ ਇਹ।
ਹੂੰ ਹੂੰ
ਅਤੇ ਜਿਵੇਂ ਹੁਣ ਅੱਜ ਕੱਲ੍ਹ ਦੇ ਦਿਨਾਂ ਦੇ ਵਿੱਚ ਪਿੱਤ ਪਾਪੜਾ ਹੋ ਜਾਂਦਾ, ਬੁਖਾਰ ਹੋ ਜਾਂਦਾ, ਬੁਖਾਰ ਦੇ ਦਿਨ ਆ ਰਹੇ ਆ, ਟਾਈਫਾਇਡ ਹੋ ਜਾਣਾ ਲੋਕਾਂ ਨੂੰ, ਡੇਂਗੂ ਹੋ ਜਾਣਾ, ਮਲੇਰੀਆ ਹੋ ਜਾਣਾ।
ਹੂੰ ਜੀ, ਹੂੰ ਹੂੰ ਬਿਲਕੁਲ।
ਸਾਡੇ ਕਣਕ ਦੇ ਵਿੱਚ ਪਿੱਤ ਪਾਪੜਾ ਹੁੰਦਾ, ਪਿੱਤ ਪਾਪੜੇ ਨੂੰ ਘੋਟ ਕੇ ਉਹਨੂੰ ਪਿਲਾ ਦਿਓ, ਕਾੜਾ ਕਰਕੇ ਦੇ ਦਿਓ, ਅਤੇ ਪਿੱਤ ਜਿਹੜਾ ਬੁਖਾਰ ਆ ਉਹ ਖਤਮ ਹੋ ਜਾਂਦਾ।
ਹੂੰ ਹੂੰ ਜੀ, ਹੂੰ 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 ਇਹ ਇਹ ਫਿਰ ਤੁਸੀਂ ਖੁਦ ਤਿਆਰ ਕਰਦੇ ਹੋ ਜੜੀਆਂ ਬੂਟੀਆਂ ਲਿਆ ਕੇ ਦਵਾਈਆਂ, ਜਾਂ ਫਿਰ ਕਿਤੋਂ ਬਣੀਆਂ ਬਣਾਈਆਂ ਲੈ ਕੇ ਆਉਂਦੇ ਹੋ, ਕਿਵੇਂ?
ਬਣੀਆਂ ਬਣਾਈਆਂ ਅਸੀਂ ਘੱਟ ਹੀ ਇਸਤੇਮਾਲ ਕਰਦੇ ਹਾਂ, ਜ਼ਿਆਦਾ ਅਸੀਂ ਆਪ ਬਣਾ ਬਣਾਉਂਦੇ ਹਾਂ, ਕਿਉਂਕਿ ਉਹਨਾਂ ਦੇ ਉੱਤੇ ਭਰੋਸਾ ਹੁੰਦਾ ਸਾਨੂੰ ਵੀ ਸਾਡੀਆਂ ਜਿਹੜੀਆਂ ਬਣਾਈ ਬਣਾਈਆਂ ਹੋਈਆਂ ਦਵਾਈਆਂ ਨੇ, ਇਹ ਸਪਲੀਮੈਂਟ ਨੇ, ਉਹੀ ਕਾਮਯਾਬ ਹੁੰਦੇ ਆ, ਦੂਜੇ ਨਹੀਂ।
ਹੂੰ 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 ਵੈਦ ਜੀ, ਇਹ ਵੀ ਕਹਿ ਦਿੱਤਾ ਜਾਂਦਾ, ਕਹਿੰਦੇ ਆਯੁਰਵੈਦ ਦਾ ਜਿਹੜਾ ਤਰੀਕਾ, ਕਹਿੰਦੇ ਉਹ ਉਹ ਲੇਟ ਅਸਰ ਕਰਦਾ, ਪਰ ਉਹਦੇ 'ਚ ਕਿੰਨੀ ਕੁ ਸੱਚਾਈ ਹੈਗੀ ਹੈ?
ਹਾਂ, ਲੇਟ ਕਰਦਾ ਜੀ। ਜੇ ਫਾਰਮੇਸੀ ਦਵਾਈ ਬਣਾਈ ਹੋਏ
ਹੂੰ
ਉਹਦੇ ਨਾਲ ਥੋੜ੍ਹਾ ਜਿਹਾ ਲੇਟ ਕਰਦਾ, ਲੇਕਿਨ ਓਨਾ ਲੇਟ ਨਹੀਂ ਕਰਦਾ ਕਿ ਜਿੰਨੇ ਆਪਾਂ ਕਹਿੰਦੇ ਜੀ ਹੋਮਿਓਪੈਥੀ ਦਵਾਈ ਲੈ ਲਓ, ਅਤੇ ਹੋਮਿਓਪੈਥੀ ਬੜੀ ਸਲੋ ਕਰਦੀ ਆ।
ਹੂੰ ਜੀ।
ਹੈ ਉਹ ਵੀ ਆਯੁਰਵੈਦਿਕ ਹੀ ਹੈ, ਕਿਉਂਕਿ ਅਰਕ ਹੁੰਦੇ ਆ ਉਹਨਾਂ ਦੇ ਕੱਢੇ ਜੜੀਆਂ ਬੂਟੀਆਂ ਦੇ।
ਹੂੰ ਹੂੰ
ਅਤੇ ਜਿਹੜੀ ਆਪਣੇ ਵਾਲੀ ਆ, ਉਹ ਮੈਂ ਤਾਂ ਕਹਿੰਦਾ ਨਹੀਂ ਵੀ ਉਹ ਬੜੀ ਸਲੋ ਕਰਦੀ ਆ।
ਹੂੰ ਹੂੰ
ਸਾਡੀ ਤਾਂ ਮਤਲਬ ਇੱਕ ਮਿੰਟ ਦੇ ਵਿੱਚ ਸਿਰ ਹਟ ਜਾਂਦਾ ਜੇ ਅਸੀਂ ਦਵਾਈ ਦੇ ਦਿੰਦੇ ਹਾਂ ਆਪਣੀ ਸਪਲੀਮੈਂਟ।
ਹੂੰ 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 ਵੈਦ ਜੀ, ਅੱਜ ਕੱਲ੍ਹ ਮਾਈਗ੍ਰੇਨ ਦੀ ਪ੍ਰੋਬਲਮ ਬਹੁਤ ਜ਼ਿਆਦਾ ਚੱਲ ਰਹੀ ਹੈ, ਉਸ ਚੀਜ਼ ਦੀ ਵੀ ਕੋਈ ਤੁਹਾਡੇ ਕੋਲ ਮੈਡੀਸਨ ਹੈਗੀ ਹੈ ਕਿਵੇਂ?
ਸਾਡੇ ਕੋਲ ਸਾਰੀਆਂ ਨੇ ਇੱਥੇ ਮਾਈਗ੍ਰੇਨ।
ਹੂੰ
ਮੈਂ ਘਰ ਵੀ ਦੱਸ ਦਿੰਦਾ ਹੁੰਦਾ ਵੀ ਵੀ ਆਹ ਚੀਜ਼ ਲੈ ਲਓ ਅਤੇ ਤੁਸੀਂ ਠੀਕ ਹੋ ਜਾਓਗੇ।
ਹੂੰ ਉਹ ਕਿਹੜੀ ਚੀਜ਼ ਜਿਹੜੀ ਜੇ ਵਰਤ ਸਕਦੇ ਆ, ਜਿਵੇਂ ਘਰ ਦੇ ਵਿੱਚ ਕਿਸੇ ਨੂੰ ਕੋਈ ਹੋ ਗਈ ਹੈ?
ਘਰ ਦੇ ਵਿੱਚ ਜ਼ਿਆਦਾ ਲੋਕਾਂ ਨੂੰ ਜਿਹੜੇ ਆਪਣੇ ਟੈਨਸ਼ਨ ਦੇ ਵਿੱਚ ਆ ਜਾਂਦੇ ਆ ਜਾਂ ਤਣਾਅ ਹੋ ਜਾਂਦਾ ਉਹਨਾਂ ਦੇ ਦਿਮਾਗ ਦੇ ਉੱਤੇ, ਉਹਨਾਂ ਦੇ ਨਾਲ ਸਿਰ ਦੁਖਣ ਦੀ ਸੰਭਾਵਨਾ ਹੋਰ ਵੱਧ ਜਾਂਦੀ ਆ।
ਹੂੰ ਜੀ।
ਅਸੀਂ ਕਹਿ ਦਿੰਦੇ ਹਾਂ ਵੀ ਤੁਸੀਂ ਨਾ ਨੋਰਮਲ ਚੀਜ਼ਾਂ, ਜਿਵੇਂ ਠੰਡੀਆਂ ਚੀਜ਼ਾਂ ਨੇ, ਉਹ ਖਾਣੀਆਂ ਨੇ, ਗਰਮ ਚੀਜ਼ਾਂ ਮਨ੍ਹਾ ਕਰ ਦਿਓ।
ਹੂੰ
ਸਟ੍ਰੈਸ ਤੁਹਾਡੀ ਘੱਟ ਜਾਣੀ ਆ, ਤੁਹਾਨੂੰ ਨੀਂਦ ਆਉਣ ਲੱਗ ਜਾਣੀ ਆ। ਜਦ ਨੀਂਦ ਨੀਂਦ ਆਉਣ ਲੱਗ ਗਈ ਤਾਂ ਬ੍ਰੇਨ ਰਿਲੈਕਸ ਹੋ ਜਾਣਾ, ਜੇ ਬ੍ਰੇਨ ਰਿਲੈਕਸ ਹੋ ਗਿਆ ਤਾਂ ਸਾਡਾ ਸਿਰ ਹਟ ਜਾਣਾ।
ਹੂੰ ਹੂੰ ਪਰ ਤੁਸੀਂ ਤਾਂ ਹੁਣ ਆਪਣੀ ਵੀਡੀਓ ਦੇ ਵਿੱਚ ਹੀ ਇਹ ਇਲਾਜ ਫ੍ਰੀ ਦੇ ਵਿੱਚ ਦੱਸਤਾ, ਲੋਕ ਤਾਂ ਇਹੀ ਚੀਜ਼ਾਂ ਦੇ ਵੀ ਪੈਸੇ ਲੈ ਲੈਂਦੇ, ਫਿਰ ਤੁਹਾਡੇ ਕੋਲ ਕੌਣ ਆਊਗਾ?
ਮੇਰੇ ਕੋਲ ਆਉਣ ਚਾਹੇ ਨਾ ਆਉਣ, ਕੋਈ ਜ਼ਰੂਰਤ ਨਹੀਂ ਹੈਗੀ।
ਹਾਂ ਹਾਂ
ਮੈਂ ਕਹਿੰਦਾ ਮੈਂ ਘਰੇ ਹੀ ਦੱਸ ਦੂੰਗਾ, ਉਹਨਾਂ ਦੀ ਰਸੋਈ ਦੇ ਵਿੱਚ ਸਾਰਾ ਕੁਛ ਆਹੀ ਪਿਆ ਜਿਹੜਾ ਮੇਰੇ ਕੋਲ ਪਿਆ, ਅਤੇ ਉਹ ਘਰੇ ਬੈਠੇ ਠੀਕ ਹੋ ਜਾਣਗੇ।
ਹੂੰ ਹਾਂ ਜੀ।
ਬਾਕੀ ਜਿਹੜੇ ਇੱਥੇ ਕੋਈ ਮੇਰੇ ਅੱਗੇ ਕਈ ਗਰੀਬ ਲੋਕ ਨੇ, ਉਹ ਇੱਥੇ ਆ ਜਾਂਦੇ ਆ, ਉਹ ਮੈਨੂੰ ਕਹਿ ਦੇਣ ਵੀ ਮੈਂ ਗਰੀਬ ਆ, ਅਤੇ ਮੈਂ ਉਹਨੂੰ ਫ੍ਰੀ ਦਵਾਈ ਦੇ ਦਿੰਦਾ।
ਹੂੰ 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 ਕੋਈ ਪੈਸਾ ਨਹੀਂ ਲਿੱਤਾ ਜਾਂਦਾ ਤੁਹਾਡੇ ਕੋਲ?
ਕੋਈ ਪੈਸਾ ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ ਲਊਂਗਾ,
ਹਾਂ, ਫ੍ਰੀ ਦੇ ਵਿੱਚ ਦਵਾਈ ਦੇ ਦਿੰਦੇ ਜਿਹੜੀ ਮਰਜ਼ੀ ਪ੍ਰੋਬਲਮ ਹੋਵੇ ਉਹਨਾਂ ਨੂੰ ਕਿਵੇਂ?
ਫ੍ਰੀ ਦੇ ਦੂੰਗਾ। ਇਹ ਸੇਵਾ ਜੀ, ਇਹ ਇਹ ਸੇਵਾ ਜਿਹੜੀ ਹੈ ਨਾ, ਜੇ ਅਸੀਂ ਗਰੀਬਾਂ ਦੀ ਸੇਵਾ ਕਰਾਂਗੇ ਅਤੇ ਉਹ ਪਰਮਾਤਮਾ ਵਾਹਿਗੁਰੂ ਆ ਜਿਹੜਾ, ਉਹ ਸਾਡੇ 'ਤੇ ਆਪਣੇ ਆਪ ਹੀ ਕਿਰਪਾ ਕਰ ਦਿੰਦਾ।
ਅੱਛਾ ਜੀ। ਹੂੰ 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 ਇੱਕ ਨਾ ਵੈਦ ਜੀ, ਸੈੱਲਾਂ ਦੀ ਦਿੱਕਤ ਬਹੁਤ ਆਉਂਦੀ ਹੈ ਕਿ ਕਹਿੰਦੇ ਸੈੱਲ ਘੱਟ ਗਏ, ਉਹ ਉਸ ਚੀਜ਼ ਦੀ ਵੀ ਕੋਈ ਤੁਹਾਡੇ ਕੋਲ ਦਵਾਈ ਹੈਗੀ ਹੈ ਤਿਆਰ ਕੀਤੀ ਹੋਈ ਹੈ ਕਿਵੇਂ?
ਸੈੱਲ ਘਟਣ ਦੇ ਕਾਰਨ ਇਹ ਹੁੰਦੇ ਆ, ਜਦੋਂ ਅਸੀਂ ਐਂਟੀਬਾਇਓਟਿਕ ਬਾਹਰੋਂ ਲੈ ਲੈਂਦੇ ਹਾਂ, ਜਿਵੇਂ ਐਲੋਪੈਥੀ ਵਿੱਚ ਲੈ ਲਓ, ਤਾਂ ਉਹ ਕੀ ਕਰਦੀ ਆ, ਉਹ ਜਿਹੜੇ ਵਾਇਰਸ ਹੁੰਦੇ ਆ ਉਹਨਾਂ ਨੂੰ ਤਾਂ ਮਾਰਨਾ ਮਾਰਨਾ, ਉਹ ਪਲੇਟਲੈਟ ਸੈੱਲ ਨੂੰ ਵੀ ਡਾਊਨ ਕਰ ਦਿੰਦੀ ਆ।
ਹੂੰ ਜੀ। ਹੂੰ ਹੂੰ ਹੂੰ
ਸਾਡੇ ਦੇ ਵਿੱਚ ਕੀ ਆ, ਮੈਂ ਘਰ ਹੀ ਦੱਸ ਦਿੰਦਾ ਵਾਂ, ਉਹ ਤੱਕ ਮਤਲਬ ਠੀਕ ਹੋ ਜਾਣਗੇ, ਪਲੇਟਲੈਟ ਸੈੱਲ ਉਹਨਾਂ ਦੇ ਅਪ ਹੋ ਜਾਣਗੇ।
ਹੂੰ ਹੂੰ ਹੂੰ
ਨਿੰਮ ਦੇ ਪੱਤੇ ਲੈ ਲਓ, ਗਲੋ ਲੈ ਲਓ, ਪੁਦੀਨੇ ਦੇ ਪੱਤੇ ਲੈ ਲਓ ਅਤੇ ਇਹਦੇ ਪੱਤੇ ਲੈ ਕੇ ਉਹਦਾ ਰਸ ਕੱਢ ਲਓ, ਤੁਲਸੀ ਦੇ ਪੱਤੇ ਲੈ ਲਓ, ਇਹਦਾ ਰਸ ਕੱਢ ਕੇ ਪੀਓ, ਦੋ ਦਿਨ ਦੇ ਵਿੱਚ ਵੀਹ ਤੀਹ ਹਜ਼ਾਰ ਚੜ੍ਹ ਜਾਣਗੇ ਇੱਕਦਮ ਹੀ।
ਹੂੰ ਹਾਂ ਹੂੰ ਹੂੰ
ਅੱਜ ਲੈ ਲਓ, ਸਵੇਰ ਨੂੰ ਪੰਜਾਹ ਹਜ਼ਾਰ ਵੱਧ ਜਾਣਗੇ।
ਕੋਈ ਦਵਾਈ ਲੈਣ ਦੀ ਫਿਰ ਜ਼ਰੂਰਤ ਨਹੀਂ ਹੈਗੀ ਨਾਲ ਵੈਦ ਜੀ?
ਬਿਲਕੁਲ ਹੀ ਦਵਾਈ, ਇਹ ਸਾਡੀ ਦਵਾਈ ਹੋਈ ਹੈ, ਸਾਡੀ ਦਵਾਈ ਆ, ਜੜੀਆਂ ਬੂਟੀਆਂ ਵਾਲੀ ਸਾਡੀ ਦਵਾਈ ਆ।
ਅੱਛਾ, ਇਹ ਤੁਹਾਡੀ ਜਿਹੜੀ ਤੁਸੀਂ ਦਵਾਈ ਤਿਆਰ ਕਰਦੇ ਹੋ ਉਹੀ ਚੀਜ਼ ਹੈ।
ਘਰ ਬੈਠੇ ਠੀਕ ਹੋ ਜਾਓ, ਕੋਈ ਵੀ ਦਵਾਈ ਲੈਣ ਦੀ ਲੋੜ ਨਹੀਂ ਹੈ।
ਹਾਂ ਹਾਂ
ਸਾਡੀ ਇਹ ਆਪਣੀ ਦਵਾਈ ਹੈ, ਘਰ ਬੈਠੇ ਠੀਕ ਹੋ।
ਹੂੰ ਹੂੰ, ਪਰ ਕਈ ਲੋਕ ਤਾਂ ਸੈੱਲ ਘਟੇ ਤੇ ਉਹ ਆਪਣੇ ਡ੍ਰਿਪ ਵਗੈਰਾ ਲਵਾਉਣ ਲੱਗ ਜਾਂਦੇ ਨੇ, ਹਸਪਤਾਲਾਂ 'ਚ ਚਲੇ ਜਾਂਦੇ ਨੇ।
ਡ੍ਰਿਪ ਡਰੁੱਪ ਦੀ ਕੋਈ ਲੋੜ ਨਹੀਂ ਹੈਗੀ, ਡ੍ਰਿਪ ਆਪਣੇ ਘਰੇ ਹੀ ਲਾ ਲਓ, ਇਹ ਜੜੀਆਂ ਬੂਟੀਆਂ ਵਾਲੀ ਲਾ ਲਓ, ਬਸ ਇਹੀ ਡ੍ਰਿਪ ਆ।
ਹਾਂ। ਅੱਛਾ ਜੀ। ਹਾਂ। ਹੂੰ।
ਠੀਕ ਆ ਜੀ। ਲੀਵਰ ਨੂੰ ਤਕੜਾ ਰੱਖਣਾ ਜ਼ਰੂਰ ਆ ਬਸ, ਜੇ ਲੀਵਰ ਤਕੜਾ ਤਾਂ ਤੁਹਾਡਾ ਸਭ ਕੁਝ ਤਕੜਾ।
ਹੂੰ। ਹੂੰ। ਇੱਕ ਵੈਦ ਜੀ, ਅੱਜ ਕੱਲ੍ਹ ਦੀ ਗੱਲ ਕਰੀਏ ਤਾਂ ਖਾਸ ਕਰਕੇ ਕੀ ਹੈ, ਖਾਸ ਕਰਕੇ ਆਪਣੀਆਂ ਮਾਤਾਵਾਂ ਭੈਣਾਂ ਦੇ ਗੋਡਿਆਂ ਮੋਢਿਆਂ ਦਾ ਦਰਦ ਬਹੁਤ ਜ਼ਿਆਦਾ, ਕਿ ਕਹਿੰਦੇ ਗੋਡਿਆਂ ਦਾ ਦਰਦ ਹੈ, ਗੋਡੇ ਤਾਂ ਬਦਲਾਣੇ ਪੈਣੇ ਨੇ, ਉਹ ਉਹ ਕਿੰਨੇ ਕੁ ਸਹੀ ਹੈਗੇ ਬਦਲਾਉਣੇ ਫਿਰ?
ਅੱਜ ਲੋਕਾਂ ਦਾ ਟ੍ਰੈਂਡ ਚੱਲ ਪਿਆ, ਇਹ ਮੋਬਾਇਲ ਪਏ ਨੇ, ਮੋਬਾਇਲ ਚੱਕ ਕੇ ਦੇਖਣ ਲੱਗ ਜਾਂਦੇ ਆ, ਨੀਵੀਂ ਪਾ ਕੇ ਦੇਖਣ ਲੱਗ ਜਾਂਦੇ ਆ, ਸਰਵਾਈਕਲ ਹੋ ਜਾਂਦਾ।
ਜੀ। ਜੀ।
ਸਰਵਾਈਕਲ ਦੇ ਨਾਲ ਚੱਕਰ ਆਉਂਦੇ ਆ, ਠੀਕ ਆ ਜੀ, ਖਿਚਾਅ ਹੋ ਜਾਂਦਾ ਅਤੇ ਉਹਨਾਂ ਦੀਆਂ ਧੌਣਾਂ ਮਗਰ ਦਰਦ ਕਰਨ ਲੱਗ ਜਾਂਦੀ ਆ, ਕਈ ਸਰਵਾਈਕਲ ਹੋ ਗਿਆ ਜੀ।
ਹੂੰ। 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 ਹੂੰ।
ਸੈਕਿੰਡ, ਜਿਹੜੇ ਆਪਾਂ ਸਿਰਹਾਣਾ ਲੈਂਦੇ ਹਾਂ, ਸਿਰਹਾਣਾ ਬੰਦ ਕਰ ਦਿਓ ਸਰਵਾਈਕਲ ਵਾਲੇ, ਅਤੇ ਜਿਹੜੀਆਂ ਐਕਸਰਸਾਈਜ਼ਾਂ ਨੇ ਉਹ ਅਸੀਂ ਕਰਾਉਂਦੇ ਹਾਂ ਅਤੇ ਉਹ ਠੀਕ ਹੋ ਜਾਂਦੇ
ਜੀ ਬਿਲਕੁਲ। ਹੂੰ। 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 ਫਿਰ ਕਿੰਨਾ ਕੁ ਸਮਾਂ ਤੁਹਾਡੇ ਕੋਲ ਲਗਾਤਾਰ ਆਉਣਾ ਪੈਣਾ ਉਹਨਾਂ ਨੂੰ, ਬਈ ਕੋਈ ਦੋ ਦੋ ਦਿਨ ਬਾਅਦ ਜਾਂ ਚਾਰ ਦਿਨ ਬਾਅਦ, ਕਿਵੇਂ?
ਆ। ਅਸੀਂ ਪੰਦਰਾਂ ਦਿਨ ਦੀ ਦਵਾਈ ਦੇ ਦਿੰਦੇ ਹਾਂ, ਪੰਦਰਾਂ ਦਿਨਾਂ ਬਾਅਦ ਆਉਣਾ ਹੁੰਦਾ।
ਹੂੰ। ਹੂੰ।
ਪਹਿਲੇ ਦਿਨ ਉਹ ਆਉਣਗੇ ਸਾਡੇ ਕੋਲ ਤਾਂ ਅਸੀਂ ਉਹਨਾਂ ਨੂੰ ਤਕਰੀਬਨ ਪੰਜਾਂ ਸੱਤਾਂ ਮਿੰਟਾਂ ਵਿੱਚ ਰਿਲੀਫ ਦੇ ਕੇ ਤੋਰਦੇ ਹਾਂ।
ਜੀ। ਹੂੰ, ਕੋਈ ਜ਼ਿਆਦਾ ਲੰਬਾ ਸਮਾਂ ਨਹੀਂ ਰਹਿਣ ਦੀ ਲੋੜ।
ਗੋਡਿਆਂ ਦਾ ਜਿਵੇਂ, ਹਾਂਜੀ ਹਾਂਜੀ, ਬਾਹਲਾ ਸਮਾਂ ਨਹੀਂ ਰੱਖਦੇ ਇੱਥੇ, ਕਿਉਂਕਿ ਪੰਜਾਂ ਸੱਤਾਂ ਮਿੰਟਾਂ ਵਿੱਚ ਰਿਲੀਫ ਉਹਨਾਂ ਨੂੰ ਮਿਲ ਜਾਂਦੀ ਹੈ।
ਹੂੰ। ਇਹ ਫਿਰ ਕੋਈ ਆਪਰੇਸ਼ਨ ਵਗੈਰਾ ਕਰਦੇ ਹੋ ਨਾਲ, ਕਿਵੇਂ?
ਨਹੀਂ ਜੀ, ਆਪਰੇਸ਼ਨ ਨਹੀਂ ਸਾਡੇ ਕੋਲੇ ਹੁੰਦਾ, ਸਾਡੇ ਕੋਲ ਜੜੀਆਂ ਬੂਟੀਆਂ ਨਾਲ ਇਲਾਜ ਹੁੰਦੇ ਆ।
ਜੜੀ ਬੂਟੀਆਂ ਨਾਲ ਹੀ।
ਹਾਂਜੀ ਹਾਂਜੀ।
ਹੂੰ। ਇਹ ਐਲੋਪੈਥੀ ਵੈਦ ਜੀ ਕਿੰਨੀ ਕੁ ਨੁਕਸਾਨਦੇਹੀ ਹੈਗੀ ਹੈ? ਖਾਸ ਕਰਕੇ ਆਪਣੇ ਘਰ ਦੇ ਵਿੱਚ ਕੀ ਹੁੰਦਾ, ਕਿਸੇ ਦਾ ਸਿਰ ਦੁਖ ਰਿਹਾ, ਕਿਸੇ ਦਾ ਕਿਸੇ ਨੂੰ ਵੈਸੇ ਲੱਤਾਂ ਦਰਦ ਨੇ, ਅਗਲਾ ਐਲੋਪੈਥੀ ਖਾ ਲੈਂਦਾ।
ਮੈਂ ਇਹ ਕਹਿੰਦਾ ਵੀ ਐਲੋਪੈਥੀ ਠੀਕ ਆ, ਫਾਸਟ ਰਿਲੀਫ ਵਾਸਤੇ ਬਹੁਤ ਵਧੀਆ ਵਾ, ਲੇਕਿਨ ਇਲਾਜ ਨਹੀਂ, ਉਹਦਾ ਇਲਾਜ ਨਹੀਂ ਹੁੰਦਾ।
ਹੂੰ। ਹੂੰ। ਜੀ।
ਉਹਦੇ ਵਿੱਚ ਹਾਂ ਰਿਲੀਫ ਮਿਲ ਜਾਂਦੀ ਹੈ, ਰਿਲੀਫ ਵਾਸਤੇ ਇੱਕਦਮ ਰਿਲੀਫ ਲੈਣੀ ਆ ਤਾਂ ਇੱਕਦਮ ਮਿਲ ਜਾਂਦੀ ਆ।
ਹੂੰ। ਹੂੰ। ਹੂੰ।
ਅਤੇ ਜਿਹੜੀਆਂ ਆਪਣੀਆਂ ਜੜੀਆਂ ਬੂਟੀਆਂ ਨੇ, ਆਪਣੀਆਂ ਖੁਦ ਦੀਆਂ ਬਣਾਈਆਂ ਹੋਈਆਂ ਨੇ ਆਪਣੀਆਂ, ਇਹ ਵੀ ਇੱਕ ਮਿੰਟ ਦੇ ਵਿੱਚ ਰਿਲੀਫ ਦੇ ਦਿੰਦੀਆਂ ਨੇ।
ਹੂੰ। ਹੂੰ।
ਕਹਿੰਦੇ ਸਰ ਦੁਖਦਾ, ਮੈਨੂੰ ਹੁਣੇ ਦੱਸ ਦਿਓ, ਮੈਂ ਇੱਕ ਮਿੰਟ 'ਚ ਸਿਰ ਹਟਾ ਦਿੰਦਾ।
ਹੂੰ। ਤੁਹਾਡੀ ਜਿਹੜੀ ਜੜੀ ਬੂਟੀਆਂ ਨਾਲ ਤਿਆਰ ਕੀਤੀ?
ਹਾਂ, ਜੜੀ ਬੂਟੀਆਂ ਨਾਲ ਜੀ, ਇੱਕ ਮਿੰਟ ਦੇ ਅੰਦਰ ਅੰਦਰ, ਹਾਂਜੀ, ਇੱਕ ਮਿੰਟ, ਬਿਲਕੁਲ ਨਹੀਂ।
ਅੱਛਾ, ਨਾਲ ਦੀ ਨਾਲ ਹੀ ਮਤਲਬ ਅਸਰ ਸ਼ੁਰੂ ਹੋ ਜਾਂਦਾ, ਉਹ ਸਿਰ ਦੁਖੂਗਾ ਨਹੀਂ। ਵੈਦ ਜੀ, ਅੱਜ ਕੱਲ੍ਹ ਪਿੱਤੇ ਦੀ ਪੱਥਰੀ ਤੇ ਗੁਰਦੇ ਦੀ ਪੱਥਰੀ ਬਹੁਤ ਜ਼ਿਆਦਾ ਚੱਲ ਰਹੀ ਹੈ, ਉਸ ਚੀਜ਼ ਦਾ ਵੀ ਤੁਹਾਡੇ ਕੋਲ ਕੋਈ ਇਲਾਜ ਹੈਗਾ?
ਹਾਂਜੀ, ਸਾਡੇ ਕੋਲ ਇਲਾਜ ਦੋਨਾਂ ਦਾ ਹੀ ਆ ਜੀ।
ਹੂੰ।
ਪਿੱਤੇ ਦੀ ਪਥਰੀ ਵੀ ਨਿਕਲ ਜਾਂਦੀ ਆ, ਗੁਰਦੇ ਦੀ ਵੀ ਨਿਕਲ ਜਾਂਦੀ ਆ। ਉਹਨਾਂ ਦੇ ਪਰਹੇਜ਼ ਕਰਨੇ ਜ਼ਰੂਰੀ ਹੁੰਦੇ ਆ, ਲੇਕਿਨ ਜਿਹੜੇ ਪਰਹੇਜ਼ ਕਰ ਜਾਂਦੇ ਆ ਉਹਨਾਂ ਦੀ ਪਥਰੀ ਨਿਕਲ ਜਾਂਦੀ ਆ, ਜਿਹੜੇ ਪਰਹੇਜ਼ ਨਹੀਂ ਕਰਦੇ ਉਹਨਾਂ ਦੀ ਥੋੜ੍ਹਾ ਨਿਕਲ ਜਾਂਦੀ ਆ, ਲੇਕਿਨ ਟਾਈਮ ਲੱਗਦਾ।
ਹੂੰ। ਹੂੰ। ਕਿੰਨੀ ਕੁ ਵੱਡੀ ਪੱਥਰੀ ਹੋਵੇ ਉਹ ਵੀ ਨਿਕਲ ਜੂਗੀ ਜਾਂ ਐਮ ਐਮ ਕਿੰਨੇ ਕੁ ਤੱਕ ਦੀ?
ਅਤੇ ਪੰਜ ਸੱਤ ਐਮ ਐਮ ਦੀ ਹੋਵੇ ਤਾਂ ਇੱਕ ਮਹੀਨੇ ਵਿੱਚ ਹੀ ਨਿਕਲ ਜਾਂਦੀ ਆ।
ਉਹਦੇ ਲਈ ਕੋਈ ਆਪਰੇਸ਼ਨ ਕਰੋਗੇ ਤੁਸੀਂ ਫਿਰ, ਕਿਵੇਂ?
ਨਹੀਂ, ਕੋਈ ਆਪਰੇਸ਼ਨ ਦੀ ਲੋੜ ਨਹੀਂ ਹੈ, ਆਪਣੀ ਸਪਲੀਮੈਂਟ ਦੇ ਦਿੰਦੇ ਆ, ਉਹਨਾਂ ਸਪਲੀਮੈਂਟ ਦੇ ਨਾਲ ਇਹ ਬਾਹਰ ਨਿਕਲ ਜਾਂਦੀ ਹੈ।
ਹੂੰ। ਹੂੰ, ਉਹ ਦੁਬਾਰਾ ਤੋਂ ਵੀ ਕਹਿੰਦੇ ਬਣ ਜਾਂਦੀ ਹੈ ਫਿਰ ਇੱਦਾਂ ਕੋਈ?
ਨਹੀਂ ਨਹੀਂ, ਗੁਰਦੇ ਵਿੱਚ ਬਣਦੀ ਆ, ਪਿੱਤੇ ਵਿੱਚ ਤਾਂ ਇੱਕ ਵਾਰੀ ਨਿਕਲ ਗਈ, ਮੁੜ ਕੇ ਨਹੀਂ ਬਣੂਗੀ।
ਹੂੰ।
ਪਰ ਜਿਹੜੀ ਆਪਾਂ ਗੁਰਦੇ ਵਾਸਤੇ ਦਿੰਦੇ ਆ, ਉਹਦੇ ਵਾਸਤੇ ਵੀ ਉਹ ਆਪਾਂ ਕਲੀਅਰ ਕਰਨ ਤੋਂ ਬਾਅਦ ਇੱਕ ਮਹੀਨਾ ਐਕਸਟਰਾ ਖਵਾ ਦਿੰਦੇ ਆ, ਉਹ ਦੁਬਾਰਾ ਫਿਰ ਉਹ ਨਹੀਂ ਬਣਦੀ।
ਉਹ ਤਾਂ ਕਈ ਕਹਿੰਦੇ ਕਹਿੰਦੇ ਇਹ ਤਾਂ ਆਪਰੇਸ਼ਨ ਕਰਕੇ ਕੱਢਣੀ ਪੈਣੀ ਹੈ ਕਹਿੰਦੇ।
ਪਤਾ ਨਹੀਂ, ਮੇਰੇ ਕੋਲ ਰਿਪੋਰਟਾਂ ਪਈਆਂ ਨੇ, ਆਹ ਇਹ ਸਾਰੀਆਂ ਨਿਕਲੀ ਜਾਂਦੀਆਂ ਨੇ।
ਹੂੰ ਜੀ।
ਜੇ ਮੈਂ ਕਹਿੰਦਾ
ਅੱਛਾ, ਇਹ ਤੁਹਾਡੀ ਦਵਾਈ ਦੇ ਨਾਲ ਹੀ ਮਤਲਬ ਟੈਸਟ ਕਰਵਾ ਕੇ ਆਉਂਦਾ ਬੰਦਾ ਪਹਿਲਾਂ, ਫਿਰ ਬਾਅਦ ਚ ਟੈਸਟ ਕਰਾਉਂਦੇ ਉਹ ਹੁੰਦੀ ਨਹੀਂ?
ਆਉਂਦਾ ਜੀ, ਹਾਂਜੀ ਹਾਂਜੀ ਹਾਂਜੀ, ਹੁੰਦੀ ਨਹੀਂ ਜੀ।
ਵੈਦ ਜੀ, ਇੱਕ ਨਾ ਪੀਲੀਆ ਕਹਿ ਦਿੰਦੇ ਆ, ਕਹਿੰਦੇ ਕੋਈ ਕਹਿੰਦਾ ਪੀਲਾ ਪੀਲੀਆ, ਕੋਈ ਕਹਿੰਦਾ ਕਾਲਾ ਪੀਲੀਆ, ਇਹ ਪੀਲੀਏ ਦੀਆਂ ਕਿੰਨੀਆਂ ਕੁ ਕਿਸਮਾਂ ਹੈਗੀਆਂ?
ਡਾਕਟਰਾਂ ਦੇ ਮੁਤਾਬਕ ਇਹ ਤਿੰਨ ਕਿਸਮ ਦੀਆਂ ਹੁੰਦੀਆਂ ਨੇ।
ਹੂੰ
ਇੱਕ ਤਾਂ ਲੋਅਰ ਹੋ ਗਿਆ, ਇੱਕ ਮੀਡੀਅਮ ਹੋ ਗਿਆ, ਇੱਕ ਹਾਈ ਹੋ ਗਿਆ।
ਜੀ, ਹੂੰ ਹੂੰ ਜੀ
ਏ ਬੀ ਸੀ ਉਹਨਾਂ ਨੇ ਕਿਹਾ ਵੀ ਏ ਏ ਹੋ ਗਿਆ, ਬੀ ਹੋ ਗਿਆ, ਸੀ ਹੋ ਗਿਆ। ਸੀ ਨੂੰ ਹੁਣ ਕਾਲੀਆ ਕਿਹਾ, ਕਾਲਾ ਪੀਲੀਆ ਕਿਹਾ ਗਿਆ।
ਹਾਂ ਹੂੰ
ਲੀਵਰ ਦੀ ਪ੍ਰੋਬਲਮ ਹੈ। ਹੁਣ ਲੀਵਰ ਦੇ ਵਿੱਚ ਦੇਖਣਾ ਉਹਦੇ 'ਚ ਕੀ ਆ, ਉਹਦੀ ਫੰਗਸ ਆ ਉਹਦੇ ਵਿੱਚ ਜਾਂ ਸਰੋਸਿਸ ਹੋ ਗਈ ਆ ਜਾਂ ਕੀ ਵੀ ਹੋ ਗਿਆ ਉਹਨੂੰ ਉਹਨੂੰ ਠੀਕ ਕਰਨ ਵਾਸਤੇ ਲੀਵਰ ਨੂੰ ਮੈਂ ਇਹ ਕਹਿ ਕਹਿੰਦਾ ਵੀ ਤੁਸੀਂ ਦਸ ਦਿਨ ਭੁੱਖ ਭੁੱਖ ਹੜਤਾਲ ਕਰ ਦਿਓ, ਸਿਰਫ ਜੂਸ ਪੀਓ, ਅੰਨ ਬੰਦ ਕਰ ਦਿਓ, ਲੀਵਰ ਵੈਸੇ ਹੀ ਠੀਕ ਹੋ ਜਾਂਦਾ ਵਾ।
ਹੂੰ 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 ਅੱਛਾ, ਵੀ ਖਾਣਾ ਪੀਣਾ ਛੱਡ ਦੇਣਾ, ਲਿਕੁਇਡ ਖਾਣਾ ਪੀਣਾ।
ਖਾਣਾ ਪੀਣਾ ਛੱਡ ਦਿਓ, ਲੀਵਰ ਨੂੰ ਰੈਸਟ ਦੇ ਦਿਓ।
ਹੂੰ
ਜਦੋਂ ਲੀਵਰ ਨੂੰ ਰੈਸਟ ਨਹੀਂ ਦੇਣੀ ਤੇ ਫਿਰ ਲੀਵਰ ਨੇ ਖਰਾਬ ਹੋਣਾ ਹੀ ਆ ਅਤੇ ਪੀਲੀਆ ਹੋਣਾ ਹੀ ਆ।
ਹੂੰ ਹੂੰ
ਮੈਂ ਤਾਂ ਇਹੀ ਕਹੂੰਗਾ ਦਸ ਦਿਨ ਤੁਸੀਂ ਰਿਲੈਕਸ ਦੇ ਦਿਓ ਉਹਨੂੰ ਵਿਚਾਰੇ ਨੂੰ,
ਹੂੰ ਮੈਂ ਦਵਾਈ ਦੀ ਕੋਈ ਲੋੜ ਨਹੀਂ।
ਦਵਾਈ ਦੀ ਕੋਈ ਲੋੜ ਨਹੀਂ ਹੈਗੀ।
ਹੂੰ
ਜੂਸ ਪੀਣਾ ਸ਼ੁਰੂ ਕਰ ਦਿਓ ਕੋਈ ਨਾ ਕੋਈ, ਜਿਵੇਂ ਗੰਨੇ ਦਾ ਜੂਸ ਹੈ ਜਾਂ ਗੰਨਾ ਚੂਪ ਲਓ ਜਾਂ ਅਨਾਰ ਦਾ ਜੂਸ ਪੀ ਲਓ।
ਜੂਸ ਕੋਈ ਵੀ ਹੋਵੇ। ਹੂੰ ਹੂੰ
ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਆਪਾਂ ਇਸਤੇਮਾਲ ਕਰਨੀਆਂ ਨੇ ਅਤੇ ਅੰਨ ਬਿਲਕੁਲ ਬੰਦ ਕਰ ਦਿਓ, ਪੀਲੀਆ ਠੀਕ ਹੋ ਜਾਂਦਾ।
ਹੂੰ
ਚਾਹੇ ਪੀਲੀਆ ਕਾਲਾ ਕਿਉਂ ਨਾ ਹੋਵੇ, ਚਾਹੇ ਕਿਹੋ ਜਿਹਾ ਵੀ ਹੋਵੇ,
ਹੂੰ ਜਿਹੜਾ ਮਰਜ਼ੀ, ਜਿੰਨਾ ਪੁਰਾਣਾ ਹੋਵੇ, ਜਿਵੇਂ ਕਈ ਵਾਰੀ ਕਹਿ ਦਿੰਦੇ ਵੀ ਹਰ ਸਾਲ ਹੋ ਜਾਂਦਾ ਕਈਆਂ ਨੂੰ।
ਕੋਈ ਨਹੀਂ ਪੁਰਾਣਾ, ਮੈਂ ਕਹਿੰਦਾ ਨਹੀਂ ਹੋਊਗਾ ਜੀ, ਬਿਲਕੁਲ ਨਹੀਂ ਹੋਊਗਾ।
ਹੂੰ
ਚਿੱਟੇ ਵਾਲੇ ਮੇਰੇ ਕੋਲ ਇੱਥੇ ਆਏ, ਉਹ ਵੀ ਠੀਕ ਹੋਏ।
ਹੂੰ ਹੂੰ
ਉਹਨਾਂ ਦੇ ਲੀਵਰ ਬੜੇ ਠੀਕ ਔਖੇ ਕਰਨੇ ਆ, ਪਰ ਉਹ ਠੀਕ ਹੋ ਗਏ।
ਜੀ। ਹੂੰ ਇੱਕ ਵੈਦ ਜੀ, ਫੈਟੀ ਲੀਵਰ ਦੀ ਪ੍ਰੋਬਲਮ ਜਿਹੜੀ ਅੱਜ ਕੱਲ੍ਹ ਬਹੁਤ ਜ਼ਿਆਦਾ ਚੱਲ ਰਹੀ ਹੈ, ਖਾਸ ਕਰਕੇ ਨੌਜਵਾਨਾਂ ਨੂੰ ਕਹਿੰਦੇ ਫੈਟੀ ਲੀਵਰ ਹੋ ਗਿਆ ਜੀ।
ਫੈਟੀ ਲੀਵਰ ਕਿਉਂ ਹੁੰਦਾ ਵਾ, ਕਾਰਨ ਕੀ ਆ?
ਹੂੰ
ਜਦੋਂ ਅਸੀਂ ਨਾ ਆਪਣਾ ਖਾਣ ਪੀਣ ਸਟਾਈਲ ਆ ਜਿਹੜਾ ਆਪਣਾ ਉਹ ਚੇਂਜ ਨਹੀਂ ਕਰਦੇ, ਉਦੋਂ ਤੱਕ ਇਹ ਫੈਟੀ ਲੀਵਰ ਨਾਈਨਟੀ ਫਾਈਵ ਲੋਕਾਂ ਦੇ ਆ ਰਹੇ ਆ।
ਹੂੰ ਹੂੰ
ਜਿੰਨੇ ਵੀ ਆ ਰਹੇ ਆ ਮੇਰੇ ਕੋਲ ਫੈਟੀ ਲੀਵਰ ਵਾਲੇ ਹੀ ਆ ਰਹੇ ਆ।
ਹੂੰ
ਅਤੇ ਉਹ ਫੈਟੀ ਲੀਵਰ ਵਾਸਤੇ ਕੀ ਹੁੰਦਾ, ਸਾਡੇ ਕੋਲੇ ਕੁਟਕੀ ਹੁੰਦੀ ਆ ਜਿਹਨੂੰ ਕੜੂ ਕਹਿੰਦੇ ਆ, ਉਹ ਲੀਵਰ ਦੇ ਉੱਤੇ ਬਹੁਤ ਕੰਮ ਕਰਦੀ ਆ।
ਜੀ, ਹਾਂ, ਹੂੰ
ਠੀਕ ਆ ਜੀ। ਕਾਲ ਮੇਘ ਹੁੰਦਾ ਸਾਡੇ ਕੋਲੇ ਜੜੀ ਬੂਟੀ ਜਿਹੜੀ ਲੀਵਰ ਦੇ ਉੱਤੇ ਕੰਮ ਕਰਦੀ ਆ।
ਹੂੰ ਜੀ, ਹੂੰ
ਭੂਈ ਆਂਵਲਾ ਹੁੰਦਾ ਜਿਹੜਾ ਲੀਵਰ ਦੇ ਉੱਤੇ ਕੰਮ ਕਰਦਾ।
ਹੂੰ
ਮੈਂ ਇਹੀ ਕਹਿਣਾ ਕਿ ਮੇਰੇ ਕੋਲ ਵੀ ਆਉਣ ਦੀ ਲੋੜ ਨਹੀਂ ਹੈ, ਘਰੇ ਇਸਤੇਮਾਲ ਕਰ ਲਓ, ਠੀਕ ਹੋ ਜਾਓ, ਮੇਰੇ ਕੋਲ ਵੀ ਆਉਣ ਦੀ ਲੋੜ ਨਹੀਂ।
ਇਹ ਇਹ ਚੀਜ਼ਾਂ ਫਿਰ ਕਿੱਥੋਂ ਮਿਲਣਗੀਆਂ, ਕਿੱਥੋਂ ਉਹਨਾਂ ਨੂੰ?
ਇਹ ਪੰਸਾਰੀ ਕੋਲੋਂ ਮਿਲ ਜਾਣਗੀਆਂ ਜੀ ਸਾਰੀਆਂ।
ਅੱਛਾ, ਕਿਸੇ ਵੀ ਪੰਸਾਰੀ ਦੀ ਦੁਕਾਨ ਤੋਂ ਲਿਜਾ ਸਕਦੇ।
ਹਾਂ ਜੀ, ਹਾਂ ਜੀ, ਹਾਂ, ਮਿਲ ਲਓ ਅਤੇ ਉਹਦਾ ਅਨੁਪਾਨ ਲੈ ਕੇ ਪੁੱਛ ਕੇ ਮੇਥੋਂ ਅਤੇ ਉਹ ਲੈ ਲਓ ਤੁਸੀਂ, ਅਤੇ ਉਹ ਵੀ ਠੀਕ ਹੋ ਜਾਂਦਾ।
ਹੂੰ ਹੂੰ ਤੁਹਾਨੂੰ ਫਿਰ ਫੋਨ ਦੇ ਉੱਤੇ ਪੁੱਛ ਸਕਦੇ ਨੇ ਨਾਲ ਕਿਵੇਂ, ਜਾਂ ਕੋਈ ਤੁਹਾਨੂੰ ਆ ਕੇ ਪੁੱਛ ਸਕਦੇ ਨੇ ਕਿਵੇਂ?
ਜਦੋਂ ਮਰਜ਼ੀ ਪੁੱਛ ਲੈਣ ਜੀ, ਜਦ ਤੱਕ ਮੈਂ ਜਿਉਂਦਾ ਵਾਂ ਮੈਂ ਲੋਕਾਂ ਦੀ ਸੇਵਾ ਵਿੱਚ ਹਾਜ਼ਰ ਹਾਂ।
ਹੂੰ ਹਾਂ, ਉਹਦਾ ਉਹਦਾ ਫਿਰ ਕੋਈ ਤੁਸੀਂ ਚਾਰਜ ਲੈਂਦੇ ਹੋਣੇ ਹੋ ਕਿਵੇਂ?
ਨਹੀਂ, ਮੈਂ ਚਾਰਜ ਕੋਈ ਨਹੀਂ ਜੀ, ਕੋਈ ਚਾਰਜ ਜਦੋਂ ਮਰਜ਼ੀ ਫੋਨ ਕਰਨ।
ਕੋਈ ਚਾਰਜ ਨਹੀਂ, ਫ੍ਰੀ ਦੇ ਵਿੱਚ ਤੁਸੀਂ ਜਾਣਕਾਰੀ ਦੇ ਦੋਗੇ।
ਦੇਖੋ ਜੀ, ਮੈਂ ਪੈਦਾ ਕਿਉਂ ਹੋਇਆ, ਮੈਨੂੰ ਪੈਦਾ ਵਾਹਿਗੁਰੂ ਨੇ ਕਿਉਂ ਕੀਤਾ ਇੱਥੇ?
ਹੂੰ
ਜੇ ਮੈਨੂੰ ਗਿਆਨ ਆ ਤਾਂ ਮੈਂ ਲੋਕਾਂ ਨੂੰ ਵੰਡੋ, ਕਿਉਂਕਿ ਲੋਕਾਂ ਦਾ ਭਲਾ ਹੋਵੇ।
ਹੂੰ ਜੀ। ਹੂੰ
ਠੀਕ ਆ ਜੀ, ਪੈਸੇ ਦੀ ਕੋਈ ਗੱਲ ਨਹੀਂ ਹੈ, ਪੈਸਾ ਤਾਂ ਆ ਗਿਆ ਚਲੇ ਗਿਆ, ਆ ਗਿਆ ਚਲੇ ਗਿਆ, ਜਿਸ ਦਿਨ ਮਰ ਗਿਆ ਖਾਲੀ ਹੱਥ ਜਾਊਗਾ।
ਹੂੰ
ਠੀਕ ਹੈ ਜੀ, ਪੈਸੇ ਦੀ ਲੋੜ ਨਹੀਂ ਹੈਗੀ, ਲੋਕਾਂ ਨੂੰ ਠੀਕ ਕਰਨ ਦੀ ਲੋੜ ਹੈ।
ਤੇ ਫੈਟੀ ਲਿਵਰ ਦੀ ਪ੍ਰੋਬਲਮ ਜਿਹੜੀ ਸਮੱਸਿਆ ਉਹ ਜਮਾਂ ਹੀ ਖਤਮ ਹੋ ਜੂਗੀ, ਦੁਬਾਰਾ ਨਹੀਂ ਉਹਦੇ
ਉਹ ਖਤਮ ਹੋ ਜਾਂਦੀ ਹੈ ਜੀ ਫੈਟੀ ਲੀਵਰ, ਬਿਲਕੁਲ ਨਹੀਂ ਹੋਊਗਾ ਜੀ, ਇਹਦੇ ਨਾਲ ਹੁੰਦਾ ਹੀ ਨਹੀਂ ਹੈ, ਜੜ੍ਹ ਤੋਂ ਖਤਮ ਕਰਦੀ ਹੈ।
ਜੜ ਤੋਂ ਖਤਮ ਹੋ ਜੂਗੀ। ਹੂੰ ਇੱਕ ਵੈਦ ਜੀ ਬਵਾਸੀਰ ਦੀ ਗੱਲ ਕਰੀਏ, ਕਹਿੰਦੇ ਬਵਾਸੀਰ ਕਿੰਨੇ ਕੁ ਤਰ੍ਹਾਂ ਦੀ ਹੁੰਦੀ ਹੈਗੀ?
ਬਵਾਸੀਰ ਦੋ ਕਿਸਮ ਦੀ ਹੁੰਦੀ ਹੈ, ਇੱਕ ਬਾਦੀ, ਇੱਕ ਹੁੰਦੀ ਹੈ ਖੂਨੀ।
ਹੂੰ ਹੂੰ
ਇਹਨਾਂ ਦੀਆਂ ਦੋ ਸਟੇਜਾਂ ਅੱਗੇ ਹੋਰ ਹੁੰਦੀਆਂ ਨੇ, ਟੋਟਲ ਛੇ ਪ੍ਰਕਾਰ ਦੀ ਹੁੰਦੀ ਆ।
ਜੀ ਜੀ।
ਹਾਂਜੀ, ਅਤੇ ਇਹ ਕਿਉਂ ਹੁੰਦੀ ਆ?
ਹੂੰ
ਤੁਹਾਡੀ ਪਾਚਨ ਸ਼ਕਤੀ ਕਮਜ਼ੋਰ ਪੈ ਗਈ ਤਾਂ ਬਵਾਸੀਰ ਹੋ ਜਾਂਦੀ ਆ, ਜਾਂ ਕੋਈ ਇਨਫੈਕਸ਼ਨ ਆਈ ਗੁੱਦਾ ਦੇ ਵਿੱਚ ਤਾਂ ਉੱਥੋਂ ਉਹਦੇ ਕੋਲੋਂ ਵੀ ਬਵਾਸੀਰ ਹੋ ਜਾਂਦੀ ਆ।
ਹੂੰ ਜੀ। ਹੂੰ ਹੂੰ
ਅਤੇ ਉਹਨਾਂ ਨੂੰ ਹੁਣ ਦੂਰ ਕਰਨ ਵਾਸਤੇ ਕੀ ਆ ਤੁਹਾਡੇ ਕੋਲੇ, ਆਪਣੇ ਕੋਲੇ ਮੈਂ ਦੱਸ ਦਿੰਦਾ ਤੁਹਾਨੂੰ, ਸਾਡੇ ਕੋਲੇ ਐਕਸਟ੍ਰੈਕਟ ਹੁੰਦਾ ਇਹਦਾ ਆਪਣਾ ਰਸੌਂਤ ਦਾ, ਅਤੇ ਇੱਕ ਆਪਣੇ ਕੋਲੇ ਨਿੰਮ ਦੀਆਂ ਨਮੋਲੀਆਂ ਹੁੰਦੀਆਂ ਨੇ।
ਜੀ। ਹੂੰ
ਇਹਨਾਂ ਨੂੰ ਬਰਾਬਰ ਮਾਤਰਾ ਵਿੱਚ ਮਿਲਾ ਕੇ ਤਕਰੀਬਨ ਗ੍ਰਾਮ ਅੱਧਾ ਗ੍ਰਾਮ ਖਾਣਾ ਸ਼ੁਰੂ ਕਰ ਦਿਓ ਖਾਲੀ ਪੇਟ, ਅਤੇ ਇਹ ਦੋਨੇ ਖਤਮ ਹੋ ਜਾਂਦੀਆਂ।
ਹੂੰ
ਦੋਨੇ ਕਿਸਮ ਦੀਆਂ ਬਾ ਬਵਾਸੀਰ, ਚਾਹੇ ਬਾਦੀ ਹੋਵੇ ਚਾਹੇ ਖੂਨੀ ਹੋਵੇ, ਇਹ ਦੋਨੇ ਹੀ
ਹੂੰ ਇਹ ਦੁਬਾਰਾ ਦੁਬਾਰਾ ਵੀ ਹੋ ਸਕਦੀ ਹੈ?
ਦੁਬਾਰਾ ਬਿਲਕੁਲ ਨਹੀਂ ਹੋਊਗੀ।
ਦੁਬਾਰਾ ਨਹੀਂ ਹੋਊਗੀ। ਇਹਦੇ ਲੱਛਣ ਕੀ ਨੇ, ਕਾਰਨ, ਸਿੰਪਟਮਸ ਕੀ ਹੈਗੇ ਨੇ?
ਸਿੰਪਟਮ ਇਹਦੇ ਇਹੀ ਆ ਕਿ ਕਬਜ਼ ਦਾ ਹੋਣਾ,
ਹੂੰ
ਪਾਚਨ ਸ਼ਕਤੀ ਦਾ ਕਮਜ਼ੋਰ ਪੈ ਜਾਣਾ, ਅਤੇ ਆਪਣੇ ਜਦੋਂ ਇਹ ਆਪਾਂ ਅਲਾਮਤਾਂ ਜਿਹੜੀਆਂ ਜਾਂ ਬੈਬਾਦੀ ਵਾਲੀਆਂ ਚੀਜ਼ਾਂ ਵੱਧ ਖਾਣੀਆਂ, ਜਿਵੇਂ ਆਲੂ, ਚੌਲ, ਮਾਂਹ, ਰਾਜਮਾਂਹ, ਮਟਰ, ਗੋਭੀ, ਇਹਨਾਂ ਨੂੰ ਬੰਦ ਕਰਨਾ ਪਊ।
ਹੂੰ ਹੂੰ
ਹੋ ਸਕਦਾ ਬੈਬਾਦੀ ਨਾਲ ਹੋਈ ਹੋਵੇ, ਇਹ ਵਾਈ ਰੋਗ ਨਾਲ ਵਧੀ ਹੋਈ ਹੋਵੇ, ਉਹਨਾਂ ਨਾਲ ਵੀ ਹੋ ਜਾਂਦੀ ਹੈ।
ਹੂੰ ਉਹਦੇ ਨਾਲ ਵੀ ਹੋ ਜਾਂਦੀ ਹੈ। ਹੂੰ
ਅਤੇ ਵਾਈ ਰੋਗ ਨੂੰ ਠੀਕ ਕਰਨ ਵਾਸਤੇ ਸਾਡੇ ਕੋਲੇ ਹੁੰਦਾ ਕਾਲੀ ਮਿਰਚ, ਸੁੰਢ ਅਤੇ ਮਘਾਂ, ਚੁੰਡੀ ਭਰ ਦਾਲ ਸਬਜ਼ੀ ਵਿੱਚ ਪਾਓ ਅਤੇ ਘਰੇ ਹੀ ਇਲਾਜ ਕਰ ਲਓ ਉਹਦਾ।
ਹੂੰ ਹੂੰ ਮਤਲਬ ਆਉਣ ਦੀ ਵੀ ਲੋੜ ਨਹੀਂ ਪੈਣੀ,
ਨਾ ਜੀ ਨਾ, ਮੈਂ ਮੈਂ ਦੱਸੀ ਜਾਂਦਾ ਵਾਂ, ਤੁਸੀਂ ਘਰੇ ਇਲਾਜ ਕਰ ਲਓ, ਮੇਰੇ ਕੋਲੇ ਆਉਣ ਦੀ ਲੋੜ ਨਹੀਂ ਹੈ।
ਘਰੇ ਇਲਾਜ ਕਰ ਲਓ। ਹੂੰ
ਠੀਕ ਹੈ ਜੀ, ਜੇ ਮੈਨੂੰ ਪੁੱਛਣਾ ਕਿਸੇ ਨੇ ਜਦੋਂ ਮਰਜ਼ੀ ਪੁੱਛ ਲੈਣਾ।
ਜਦੋਂ ਮਰਜ਼ੀ ਪੁੱਛ ਲੈਣ। ਤੇ ਹੋਰ ਕਿਹੜੀਆਂ ਕਿਹੜੀਆਂ ਬਿਮਾਰੀਆਂ ਦਾ ਇਲਾਜ ਜਿਹੜਾ ਤੁਸੀਂ ਇੱਥੇ ਕਰਦੇ ਹੈਗੇ?
ਬਿਮਾਰੀਆਂ ਜਿਵੇਂ ਹੁਣ ਆਪਾਂ ਇਹਦੇ ਕਰਤਾ ਆਪਾਂ ਜਨਾਨੀਆਂ ਨੂੰ ਪਾਣੀ ਪੈ ਜਾਂਦਾ, ਠੀਕ ਹੈ ਜੀ, ਚਮੜੀ ਰੋਗ ਆ, ਅਤੇ ਆਮ ਜਨਾਨੀਆਂ ਨੂੰ ਯੂਟਰਸ ਦੇ ਵਿੱਚ ਰਸੌਲੀਆਂ ਹੋ ਜਾਂਦੀਆਂ ਨੇ, ਅਤੇ ਉਹਨਾਂ ਦੇ ਇਲਾਜ ਜਿਹੜੇ ਨੇ, ਜਿਵੇਂ ਖਾਂਸੀ ਆ, ਇੱਕ ਦਿਨ ਮੈਨੂੰ ਖਾਂਸੀ ਹੋ ਗਈ,
ਹੂੰ ਹੂੰ ਜੀ। ਹੂੰ ਜੀ।
ਮੁੰਡੇ ਨੂੰ ਵੀ ਖਾਂਸੀ ਹੋ ਗਈ ਇੱਕ ਦਿਨ,
ਹੂੰ ਖਾਂਸੀ ਦੀ ਪ੍ਰੋਬਲਮ ਵੀ ਅੱਜ ਕੱਲ੍ਹ ਆਮ ਆਮ ਹੋਈ ਪਈ ਹੈ।
ਖਾਂਸੀ ਕਾਫੀ ਸੀ, ਅਤੇ ਉਹ ਵੈਦ ਸਾਡੇ ਕਹਿਣ ਲੱਗੇ ਵੀ ਤੁਸੀਂ ਗੱਲ ਨਹੀਂ ਕਰਦੇ, ਵਿਚਾਰ ਵਟਾਂਦਰਾ ਨਹੀਂ ਕਰਦੇ।
ਹੂੰ
ਅਤੇ ਮੈਂ ਮੈਂ ਕਿਹਾ ਯਾਰ ਮੈਨੂੰ ਤਾਂ ਖੰ ਖਾਂਸੀ ਬੜੀ ਬਹੁਤ ਲੱਗੀ ਹੋਈ ਆ।
ਹੂੰ
ਕਹਿੰਦੇ ਫਿਰ ਉਹ ਫਾਰਮੂਲਾ ਤਿਆਰ ਕਰੋ।
ਜੀ।
ਮੈਂ ਫਾਰਮੂਲਾ ਉਸੇ ਟਾਈਮ ਤਿਆਰ ਕੀਤਾ, ਉਸੇ ਟਾਈਮ ਮੈਂ ਮੁੰਡੇ ਨੂੰ ਦਵਾਈ ਦਿੱਤੀ, ਸਾਰੀ ਰਾਤ ਨਹੀਂ ਖੰਘਿਆ ਸਾਡਾ।
ਹੂੰ
ਆ ਮੈਂ ਹੁਣ ਇੱਕ ਬੰਦੇ ਨੂੰ ਦਵਾਈ ਦਿੱਤੀ ਸੀ, ਉਹ ਪੱਤਰਕਾਰ ਸੀ ਆਪਣਾ ਭਰਾ, ਅਤੇ ਉਹ ਉਹ ਕਹਿੰਦਾ ਮੈਂ ਦੋ ਖੁਰਾਕਾਂ ਖਾਧੀਆਂ, ਮੈਂ ਠੀਕ ਹੋ ਗਿਆ।
ਜੀ। ਹੂੰ ਜੀ। ਤੇ ਵੈਦ ਜੀ ਤੁਹਾਡੇ ਤੋਂ ਕਿਸੇ ਨੇ ਦਵਾਈ ਮੰਗਾਉਣੀ ਹੈ ਜਾਂ ਤੁਹਾਨੂੰ ਮਿਲਣਾ ਹੈ, ਉਹ ਕਿਹੜੀ ਜਗ੍ਹਾ ਤੇ ਆਉਣਾ ਪੈਣਾ ਵੈਸੇ?
ਸਾਡੇ ਕੋਲੇ ਇਹ ਆਪਣੇ ਗੁਰੂ ਨਾਨਕ ਆਯੁਰਵੈਦਿਕ ਦਵਾਖਾਨਾ, ਪਿੰਡ ਭੂੰਦੜੀ, ਵੈਦ ਦਰਸ਼ਨ ਸਿੰਘ, ਅ, ਨੇੜੇ ਨਿਊ ਪੰਜਾਬ ਪਬਲਿਕ ਸਕੂਲ, ਭੂੰਦੜੀ।
ਹੂੰ ਹੂੰ ਅ, ਜੇ ਤੁਹਾਡੇ ਨਾਲ ਅ, ਕੋਈ ਦਵਾਈ ਤੁਹਾਡੇ ਤੋਂ ਕਿਸੇ ਨੇ ਫੋਨ ਦੇ ਉੱਤੇ ਸਲਾਹ ਕਰਕੇ ਵਿਦੇਸ਼ ਦੇ ਵਿੱਚ ਮੰਗਾਉਣੀ ਹੈ, ਅ, ਕੀ ਉਹਦੇ ਲਈ, ਜਾਂ ਕਿਸੇ ਕਿਸੇ ਨੇ ਦੂਰੋਂ ਸ਼ਹਿਰ ਤੋਂ ਆਉਣਾ ਹੈ, ਉਹਦੇ ਲਈ ਤੁਹਾਡੇ ਕੋਲ ਕੋਈ ਕੋਰੀਅਰ ਦੀ ਸੁਵਿਧਾ ਵਗੈਰਾ ਵੀ ਹੈਗੀ ਹੈ ਉਪਲਬਧ?
ਹਾਂਜੀ ਹਾਂਜੀ, ਅਸੀਂ ਕੋਰੀਅਰ ਕੋਰੀਅਰ ਵੀ ਕਰ ਦਿੰਦੇ ਹਾਂ ਇੱਥੋਂ, ਜੇ ਕੋਈ ਦੂਰ ਹੋਵੇ ਤਾਂ। ਆਪਣੇ ਪੰਜਾਬ ਤੋਂ ਬਿਨਾਂ ਬਾਹਰਲੇ ਸਟੇਟਾਂ ਦੇ ਵਿੱਚ ਜੇ ਅਸੀਂ ਕਰਨਾ ਹੋਵੇ ਜਾਂ ਫੋਰਨ ਕੰਟਰੀ ਵਿੱਚ ਅਮਰੀਕਾ, ਕੈਨੇਡਾ, ਉੱਥੇ ਕੋਈ ਪਾਰਸਲ ਕਰਨਾ ਹੋਵੇ ਤਾਂ ਅਸੀਂ ਪਾਰਸਲ ਕਰ ਦਿੰਦੇ ਹਾਂ।
ਅ, ਧੰਨਵਾਦ ਵੈਦ ਜੀ ਤੁਹਾਡਾ ਬਹੁਤ ਬਹੁਤ।
Thank you ਜੀ।
ਤਾਂ ਬਿਲਕੁਲ ਅਸੀਂ ਅੱਜ ਪਹੁੰਚੇ ਸੀਗੇ ਗੁਰੂ ਨਾਨਕ ਆਯੁਰਵੈਦਿਕ ਦਵਾਖਾਨਾ, ਅ, ਜਿਹੜਾ ਕਿ ਨੇੜੇ ਨਿਊ ਪੰਜਾਬ ਪਬਲਿਕ ਸਕੂਲ ਪਿੰਡ ਭੁੰਦੜੀ ਦੇ ਵਿੱਚ ਹੈ, ਅ, ਜਿੱਥੇ ਹਰ ਇੱਕ ਬਿਮਾਰੀ ਦਾ ਇਲਾਜ ਜਿਹੜਾ ਹੈ ਆਯੁਰਵੈਦ ਤਰੀਕੇ ਦੇ ਨਾਲ ਕੀਤਾ ਜਾਂਦਾ। ਵੈਦ ਜੀ ਨੇ ਜਾਣਕਾਰੀ ਦਿੱਤੀ, ਅੱਧੇ ਨਾਲੋਂ ਵੱਧ ਬਿਮਾਰੀਆਂ ਤਾਂ ਵੈਦ ਜੀ ਨੇ ਤੁਹਾਨੂੰ ਇਹੀ ਦੱਸਤੀਆਂ ਕਿ ਤੁਸੀਂ ਆਪਣੇ ਘਰ ਬੈਠੇ ਬੈਠੇ ਉਹਨਾਂ ਬਿਮਾਰੀਆਂ ਤੋਂ ਛੁਟਕਾਰਾ ਪਾ ਸਕਦੇ ਹੋ। ਤੁਹਾਨੂੰ ਅ, ਸਾਡੇ ਕੋਲ ਬਈ ਆਉਣ ਦੀ ਵੀ ਜ਼ਰੂਰਤ ਨਹੀਂ ਹੈਗੀ, ਤੁਹਾਡੀ ਰਸੋਈ ਦੇ ਵਿੱਚ ਹੀ ਉਹ ਚੀਜ਼ਾਂ ਜਿਹੜੀਆਂ ਨੇ, ਉਹ ਦਵਾਈਆਂ ਜਿਹੜੀਆਂ ਨੇ, ਜੜੀ ਬੂਟੀਆਂ ਜਿਹੜੀਆਂ ਨੇ, ਉਹ ਤੁਹਾਨੂੰ ਤੁਹਾਡੀ ਰਸੋਈ ਦੇ ਵਿੱਚ ਹੀ ਮਿਲ ਜਾਣਗੀਆਂ। ਅ, ਜੇਕਰ ਤੁਸੀਂ ਵਿਦੇਸ਼ ਬੈਠੇ ਹੋ ਜਾਂ ਕਿਤੇ ਪੰਜਾਬ ਤੋਂ ਬਾਹਰ ਬੈਠੇ ਹੋ ਤਾਂ ਕੋਰੀਅਰ ਦੀ ਸੁਵਿਧਾ ਵੀ ਜਿਹੜੀ ਹੈ ਅ, ਗੁਰੂ ਨਾਨਕ ਆਯੁਰਵੈਦਿਕ ਦਵਾਖਾਨਾ ਦੇ ਉੱਤੇ ਮੌਜੂਦ ਹੈ। ਅ, ਸਕਰੀਨ ਦੇ ਉੱਤੇ ਨੰਬਰ ਡਿਸਪਲੇ ਹੋ ਰਹੇ ਹੋਣਗੇ, ਤੁਸੀਂ ਉਹਨਾਂ ਦੇ ਨਾਲ ਫੋਨ ਦੇ ਉੱਤੇ ਸੰਪਰਕ ਕਰਕੇ ਆਪਣੀ ਦਵਾਈ ਜਿਹੜੀ ਹੈ ਕੋਰੀਅਰ ਰਾਹੀਂ ਵੀ ਮੰਗਵਾ ਸਕਦੇ ਹੋ। ਤਾਂ ਹੋਰ ਅਪਡੇਟਸ ਦੇ ਲਈ ਦੇਖਦੇ ਰਹੋ D five channel Punjabi.